ਮਿਰਚਾਂ ਵਾਸਤੇ ਜਾਂ ਕਿਸੇ ਵੀ ਬੂਟੇ ਵਾਸਤੇ ਇਹ ਚਮਤਕਾਰੀ ਘੋਲ ਹੈ, ਤਾਕਤਵਰ ਘੋਲ। ਪਾਥੀਆਂ ਦਾ ਪਾਣੀ, ਥੋੜ੍ਹੀ ਜਿਹੀ ਵਿੱਚ ਖਲ ਪਾਈ ਸੀ ਤੇ ਥੋੜ੍ਹਾ ਜਿਹਾ ਵਿੱਚ ਗੁੜ ਪਾਇਆ ਸੀ। ਜੇ ਬੂਟਿਆਂ ਨੂੰ ਸੋਲਾਂ ਤੱਤ ਚਾਹੀਦੇ ਆ ਨਾ, ਤੇ ਘੱਟੋ ਘੱਟ ਇਹਦੇ 'ਚ ਬਾਰਾਂ ਤੱਤ ਹੈ। ਤੁਸੀਂ ਹਫ਼ਤੇ ਬਾਅਦ ਇਹਨੂੰ ਡੋਜ਼ ਦੇ ਹਿਸਾਬ ਨਾਲ ਪਾ ਸਕਦੇ ਆ, ਨਿੱਕਾ ਬੂਟਾ ਵੱਡਾ ਵੇਖ ਕੇ ਜਾਂ ਵੱਡੇ ਬੂਟੇ ਨੂੰ ਉਸ ਮਾਤਰਾ 'ਚ ਪਾ ਸਕਦੇ ਆ। ਇਹਨੂੰ ਵਧਾ ਲਓ ਤੇ ਇਹ ਮੈਂ ਕਹਿਣਾ ਵੀ ਪੰਜਾਹ ਬੂਟਿਆਂ ਨੂੰ ਪਾ ਦਿਓ ਤੇ ਨਜ਼ਾਰੇਦਾਰੀ ਘੋਲ ਬਣ ਜਾਊਗਾ। ਇੱਕ ਤੁਹਾਨੂੰ ਘੋਲ ਹੋਰ ਵਿਖਾਉਣਾ। ਆਹ ਘੋਲ ਹੈ, ਇਹ ਹੈ ਖੱਟੀ ਲੱਸੀ ਦਾ ਘੋਲ ਤੇ ਇਹਦੇ 'ਚ ਗੋਹੇ ਦਾ ਪਾਣੀ ਕੱਢਿਆ ਹੋਇਆ ਹੈ। ਖੱਟੀ ਲੱਸੀ ਹੈ, ਗੋਹਾ ਹੈ, ਥੋੜ੍ਹੀ ਜਿਹੀ ਸਰੋਂ ਦੀ ਖਲ ਹੈ। ਉਹ ਨਿਰੇ ਗੋਹੇ ਦਾ ਪਾਣੀ ਹੈ ਜਿਹੜਾ ਭੇਡਾਂ ਦੀ ਆਪਣੀ ਰੇਹ ਹੁੰਦੀ ਹੈ। ਇਹ ਤਾਂ ਸਿਰਫ ਜੜ੍ਹਾਂ 'ਚ ਪਾਉਣ ਵਾਸਤੇ ਹੈ ਤੇ ਆਹ ਉੱਤੇ ਛਿੜਕਣ ਵਾਸਤੇ ਹੈ। ਜੇ ਮੰਨ ਕੇ ਚੱਲੋ ਪੱਤਾ ਮਰੋੜ ਬਿਮਾਰੀ ਪੈਂਦੀ ਹੈ ਜਾਂ ਸੁੰਡੀ ਪੈਂਦੀ ਹੈ, ਆਹ ਛਿੜਕਣ ਵਾਲੀ ਆਪਣੀ ਬੋਤਲ ਜਿਹੀ ਲਿਆਂਦੀ ਹੈ। ਇਹ ਲਸਣ ਖੇਤਾਂ 'ਚ ਵੀ ਕਿਤੇ ਐਂ ਹੋਣ ਲੱਗ ਜੇ ਨਾ ਬਿਨਾਂ ਘਾਹ ਤੋਂ, ਨਦੀਨ ਤੋਂ। ਇਹ ਤਾਂ ਘਰੇ ਲਾਇਆ ਆਪਾਂ ਛੋਟੀ ਜਿਹੀ ਕਿਆਰੀ ਬਣਾ ਕੇ, ਅੱਗੇ ਤਾਂ ਲੱਗਿਆ ਹੋਇਆ ਤੇ ਮੈਂ ਕਹਿਣਾ ਵੀ ਖੜਾ ਵੇਖ ਲਓ ਤੁਹਾਡੇ ਸਾਹਮਣੇ ਆ, ਰੂਹ ਖੁਸ਼ ਹੁੰਦੀ ਹੈ ਵੇਖ ਕੇ ਇਹਨੂੰ। ਆਹ ਟਮਾਟਰ ਹੈ ਜਾਂ ਇੱਕ ਉਹ ਹੈ, ਇਹ ਬਸ ਵੀ ਲਗਭਗ ਡੇਢ ਕੁ ਮਹੀਨਾ ਹੋਇਆ ਹੋਣਾ ਲਾਈ ਨੂੰ, ਪਨੀਰੀ ਲਾਈ ਸੀ ਜਦੋਂ ਲਿਆ ਕੇ। ਤੇ ਇਹਨਾਂ ਨੂੰ ਹੋਰ ਕੁਝ ਨਹੀਂ ਪਾਇਆ, ਖੱਟੀ ਲੱਸੀ ਦੀ ਸਪਰੇਅ ਕੀਤੀ ਸੀ। ਕੋਈ ਕੋਈ ਪੱਤਾ ਮਰੋੜਦਾ ਸੀ, ਥੱਲੋਂ ਕਟਿੰਗ ਕਰਤੀ ਆ ਵੀ ਤੁਹਾਨੂੰ ਦਿਸਦਾ ਵੀ ਹੋਣਾ ਵੀ ਜਿਹੜੇ ਥੱਲੇ ਪੱਤੇ ਹੁੰਦੇ ਉਹਨੂੰ ਅੰਗਰੇਜ਼ੀ ਚ ਪ੍ਰੂਨਿੰਗ ਕਹਿ ਦਿੰਦੇ, ਉਹ ਕੱਟਣੇ ਚਾਹੀਦੇ ਆ, ਫਿਰ ਉੱਤੇ ਤਾਕਤ ਆ ਜਾਂਦੀ ਆ। ਆਹ ਤੁਹਾਡੇ ਸਾਹਮਣੇ ਟਮਾਟਰ ਨਿੱਕੇ ਨਿੱਕੇ ਬਣਦੇ ਵੀ ਆਉਂਦੇ ਆ। ਇਹ ਆਹ ਸੀ, ਇਹਦੇ ਫੁੱਲ ਬਣਨਗੇ। ਇਹਨੂੰ ਵੀ ਇਸੇ ਤਰੀਕੇ ਨਾਲ ਹੀ ਆਵੇ ਆਹ ਤਿੰਨ ਚਾਰ ਟਮਾਟਰ ਆ ਜਿਹੜੇ ਇਹਦੇ ਫੁੱਲ ਇਹਦੇ ਬਣਦੇ ਆਉਂਦੇ ਆ। ਇਹਨੂੰ ਬਸ ਜਾਂ ਤਾਂ ਗੋਡੀ ਪਾਈ ਹੈ ਥੋੜ੍ਹੀ ਜਿਹੀ, ਐਵੇਂ ਝੂਠ ਬੋਲਾਂ ਬਾਈ, ਲਾਉਣ ਵੇਲੇ ਡੀਏਪੀ ਵੀ ਪਾਈ ਸੀ। ਉਦੋਂ ਬਾਅਦ ਸਿਰਫ ਸਰੋਂ ਦੀ ਖਲ ਪਾਈ ਸੀ ਜੜ੍ਹਾਂ ਕੋਲੇ ਤੇ ਜਾਂ ਜਿਹੜਾ ਤੁਹਾਨੂੰ ਪਾਣੀ ਵਿਖਾਇਆ ਉਹ ਪਾਇਆ ਸੀ। ਇਹ ਕੁਦਰਤੀ ਘੋਲ ਆ ਜਿਹੜੇ ਇਹ ਤਾਕਤ ਹੀ ਮਿਲਦੀ ਹੈ ਇਹਨਾਂ ਨੂੰ। ਜੇ ਯੂਰੀਆ ਪਾ ਦਿੰਦੇ ਤਾਂ ਵਾਧਾ ਛੇਤੀ ਹੋ ਜਾਣਾ ਸੀ, ਪਰ ਇਹਨੂੰ ਆਰਗੈਨਿਕ ਤਰੀਕੇ ਨਾਲ ਹੀ ਆਪਾਂ ਵਧਾ ਕੇ ਤਜਰਬੇ ਕਰੀ ਜਾਂਦੇ ਹਾਂ। ਜਿਹੜੇ ਉਹ ਗਰੋ ਬੈਗ ਚ ਲਾਏ ਆ, ਤੁਹਾਨੂੰ ਉਹ ਵੀ ਦਿਖਾਵਾਂਗੇ ਬਾਅਦ ਚ ਅਗਲੀ ਵੀਡੀਓ 'ਚ।